ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਅੰਮ੍ਰਿਤ ਨਾਮ ਮਨਹ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ।
ਬੂਝੀ ਪਦ ਪੋਲਾ ਹੀ ਉਚਾਰਨ ਕਰਨਾ ਹੈ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ।
ਕਾਮ ਕ੍ਰੋਧ ਬਿਖ ਜਾਰੋ, ਆਇ ਨਾ ਜਾਇ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰੋ। ਏਕੈ ਪ੍ਰਗਟ ਏਕੈ ਗੁਪਤਾ, ਏਕੈ ਧੁੰਦੂਕਾਰੋ।
ਏਕੈ ਪ੍ਰਗਟ ਏਕੈ ਗੁਪਤਾ, ਇੱਥੇ ਵਿਸਰਾਮ ਹੈ। ਏਕੈ ਧੁੰਦੂਕਾਰੋ।
ਆਦ ਮੱਧ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ।
ਸਾਰਗ ਮਹੱਲਾ ਪੰਜਵਾ। ਬੇਨ ਪ੍ਰਭ ਰਹਿਨ ਨਾ ਜਾਏ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ। ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ, ਸਿਮਰਤ ਅਨੰਦ ਘਨਾ। ਵੱਡ ਸਮਰੱਥ ਸਦਾ ਸਾਧ ਸੰਗੇ, ਗੁਣ ਰਸਨਾ ਕਵਨ ਭਨਾ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਵਿੱਤਰ ਸੁਨਨ ਕਹਿਨ ਹਾਰੇ। ਕਹੋ ਨਾਨਕ ਤੇ ਭਵਨ ਪਵਿੱਤਰਾ, ਜਾ ਮਹਿ ਸੰਤ ਤੁਮਾਰੇ।
ਸਾਰਗ ਮਹੱਲਾ ਪੰਜਵਾ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਮਿਰਤ ਮੰਡਲ ਇਕ ਤੁਹੀ।
ਹਾਂ, ਪਹਿਲਾਂ ਤੂੰ ਹੀ ਤੂੰ ਹੀ ਪਦ ਆਇਆ ਹੈ, ਹੁਣ ਔਂਕੜ ਦੇ ਨਾਲ ਤੂੰ ਹੀ, ਮ੍ਰਿਤ ਮੰਡਲ ਇੱਕ ਤੂੰ ਹੀ।
ਰਹਾਉ। ਤੁਮਹਿ ਪਿਤਾ ਤੁਮ ਹੀ ਫੁਨ ਮਾਤਾ, ਤੁਮਹਿ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮਹਿ ਆਧਾਰਾ, ਤੁਮਹਿ ਜੀ ਪ੍ਰਾਨ ਦਾਤਾ। ਤੁਮਹਿ ਖਜੀਨਾ ਤੁਮਹਿ ਜਰੀਨਾ, ਤੁਮ ਹੀ ਮਾਨਕ ਲਾਲਾ।
ਤੁਮ ਹੈ ਖਜੀਨਾ ਤੁਮ ਹੈ ਜਰੀਨਾ, ਤੁਮ ਹੀ ਮਾਣਿਕ ਲਾਲਾ।
ਤੁਮਹਿ ਪਾਰ ਜਾਤ ਗੁਰ ਤੇ ਪਾਏ, ਤੋ ਨਾਨਕ ਭਏ ਨਿਹਾਲਾ।
ਸਾਰਗ ਮਹੱਲਾ ਪੰਜਵਾ। ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ, ਠਾਕੁਰ ਹੀ ਪਹਿ ਜਾਵੈ। ਰਹਾਉ। ਆਪਣੇ ਪਹਿ ਦੂਖ ਆਪਣੇ ਪਹਿ ਸੂਖਾ, ਆਪਣੇ ਹੀ ਪਹਿ ਬਿਰਥਾ।
ਆਪਣੇ ਹੀ ਪਹਿ ਬਿਰਥਾ।
ਆਪਣੇ ਪਹਿਮਾਨ ਆਪਣੇ ਪਹਿਤਾਨਾ।
ਪਹਿਤਾਨਾ ਇਕੱਠਾ ਨਹੀਂ ਕਹਿਣਾ, ਇਹ ਸਾਰੇ ਨਾ ਆਪਣੇ ਪਹਿ ਮਾਨ, ਆਪਣੇ ਪਹਿ ਤਾਨਾ, ਆਪਣੇ ਹੀ ਪਹਿ ਅਰਥਾ, ਯਾਨੀ ਪਹਿ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ।
ਆਪਣੇ ਪਹਿ ਮਾਨ ਆਪਣੇ ਪਹਿ ਤਾਨਾ, ਆਪਣੇ ਪਹਿ ਆਪਣੇ ਹੀ ਪਹਿ ਅਰਥਾ।
ਆਪਣੇ
ਕਿਨ ਹੀ ਰਾਜ ਜੋਬਨ ਧਨ ਮਿਲਖਾ, ਕਿਨ ਹੀ ਬਾਪ ਮਹਿਤਾਰੀ। ਸਰਬ ਥੋਕ ਨਾਨਕ ਗੁਰ ਪਾਏ, ਪੂਰਨ ਆਸ ਹਮਾਰੀ।
ਸਾਰਗ ਮਹੱਲਾ ਪੰਜਵਾ। ਝੂਠੋ ਮਾਇਆ ਕੋ ਮਦ ਮਾਨ।
ਇਹ ਝੂਠੋ ਪਦ ਤੇ ਹੀ ਵਿਸਰਾਮ ਲਾਉਣਾ ਹੈ। ਝੂਠੋ ਮਾਇਆ ਕੋ ਮਦ ਮਾਨ।
ਧਰੋਹ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲਹਿ ਜਾਨ। ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤਨ ਕੀ ਸਾਰਾਨ।
ਦੀਨ ਬੰਦਰੋ ਦਾਸ ਦਾਸਰੋ, ਬੰਦਰੋ ਧੱਦੇ ਨਾਲ ਬੋਲਣਾ, ਦੱਦਾ ਨਹੀਂ ਲਾਉਣਾ, ਬੰਦਰੋ ਨਹੀਂ ਕਹਿ ਜਾਣਾ। ਦੀਨ ਬੰਦਰੋ ਦਾਸ ਦਾਸਰੋ, ਇੱਥੇ ਵਿਸਰਾਮ। ਸੰਤਹਿ ਕੀ ਸਾਰਾਨ।
ਮੰਗਨ ਮੰਗਉ ਹੋਏ ਅਚਿੰਤਾ, ਮੇਲ ਨਾਨਕ ਕੇ ਹਰ ਪ੍ਰਾਨ।
ਸਾਰਗ ਮਹੱਲਾ ਪੰਜਵਾ। ਆਪਣੀ ਇਤਨੀ ਕਛੂ ਨਾ ਸਾਰੀ, ਆਪਣੀ ਪਦ ਤੇ ਵਿਸਰਾਮ ਲਾਉਣਾ ਹੈ। ਅਨਿਕ ਕਾਜ ਅਨਿਕ ਧਾਵਰਤਾ, ਉਰਜਿਓ ਆਨ ਜੰਜਾਰੀ। ਅਨਿਕ ਕਾਜ ਅਨਿਕ ਧਾਵਰਤਾ, ਧਾ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਧਾਵਰਤਾ ਨਹੀਂ ਕਹਿਣਾ, ਧਾਵਰਤਾ ਇਕੱਠਾ ਹੀ ਪਾਠ ਹੈ। ਉਰਜਿਓ ਆਨ ਜੰਜਾਰੀ। ਰਹਾਉ। ਦਿਓਸ ਚਾਰ ਕੇ ਦੀਸਹਿ ਸੰਗੀ, ਊਹਾ ਨਾਹੀ ਜਹ ਭਾਰੀ। ਤਿਨ ਸਿਓ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਜੋ ਕਾਮ ਨਹੀਂ, ਇੱਥੇ ਠਮਕ ਲੱਗੇਗੀ, ਗਾਵਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਨਾ ਨਾ ਹਮਰੋ ਬਸ ਚਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਇੱਥੇ ਵਿਸਰਾਮ ਹੈ। ਨਾ ਹਮਰੋ ਬਸ ਚਾਰੀ, ਬਸ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਧਾਰੀ।
ਸਾਰਗ ਮਹੱਲਾ ਪੰਜਵਾ। ਮੋਹਨੀ ਮੋਹਤ ਰਹਿ ਨ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ। ਟੁੱਟੈ ਨ ਕਾਹੂ ਤੋਰੀ। ਰਹਾਉ। ਖਾਟ ਸ਼ਾਸਤਰ ਉਚਰਤ ਰਸਨਾਗਰ,
ਖਾਟ ਸ਼ਾਸਤਰ ਉਚਰਤ ਰਸਨਾਗਰ।
ਤੀਰਥ ਗਵਨ ਨ ਥੋਰੀ।
ਤੀਰਥ ਗਵਨ ਨ ਥੂਰੀ।
ਪੂਜਾ ਚੱਕਰ ਬਰਤ ਨੇਮ ਤਪੀਆ, ਊਹਾ ਗੈਲ ਨ ਛੋਰੀ। ਅੰਧ ਕੂਪ ਮਹਿ ਪਤਿਤ ਹੋਤ ਜਗ, ਸੰਤਹੁ ਕਰਹੁ ਪਰਮਗਤ ਮੋਰੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਧ ਕੂਪ ਮਹਿ, ਇੱਥੇ ਠਮਕ, ਪਤਿਤ ਹੋਤ ਜਗ, ਇੱਥੇ ਵਿਸਰਾਮ ਹੈ। ਸੰਤੋ, ਇੱਥੇ ਯਮਕ ਲਾ ਦੇਣੀ ਹੈ। ਕਰਹੁ ਪਰਮ ਗਤ ਮੋਰੀ।
ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ।
ਸਾਰਗ ਮਹੱਲਾ ਪੰਜਵਾ। ਕਹਾ ਕਰਹਿ ਰੇ ਖਾਟ ਖਾਟੁਲੀ।
ਹਾਂ, ਰੇ ਪਦ ਤੇ ਵਿਸਰਾਮ ਲਾਉਣਾ ਹੈ। ਕਹਾ ਕਰਹਿ ਰੇ ਖਾਟ ਖਾਟੁਲੀ।
ਪਵਨ ਅਫਾਰ ਤੋਰ ਚਾਮਰੋ, ਆਤ ਜਜਰੀ ਤੇਰੀ ਰੇ ਮਾਟੁਲੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਪਵਨ ਅਫਾਰ ਤੋਰ ਚਾਮਰੋ, ਇੱਥੇ ਵਿਸਰਾਮ। ਆਤ ਜਜਰੀ ਤੇਰੀ ਰੇ, ਇੱਥੇ ਠਮਕ, ਮਾਟੁਲੀ।
ਰਹਾਉ। ਊਹੀ ਤੇ ਹਰਿਓ ਊਹਾ ਲੇ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟੁਲੀ।
ਜੈਸੇ ਬਾਸਾ ਮਾਸ ਦੇਤ ਝਾਟੁਲੀ, ਜੈਸੇ ਤੇ ਯਮਕ ਲੱਗੀ।
ਦੇਵਨਹਾਰ ਵਿਸਾਰਿਓ ਅੰਧੁਲੇ, ਜਿਉ ਸਫਲੀ ਉਦਰ ਜਿਉ ਸਫਰੀ ਉਦਰ ਭਰੈ ਬਹਿ ਹਾਟੁਲੀ।
ਹਾਂ, ਜੋ ਸਫਰੀ ਉਦਰ ਭਰੈ, ਉਦਰ ਬੋਲਣਾ ਦੱਦੇ ਦੇ ਨਾਲ। ਜੋ ਸਫਰੀ ਉਦਰ ਭਰੈ ਬਹਿ ਹਾਟੁਲੀ।
ਸਾਧ ਵਿਕਾਰ ਵਿਕਾਰ ਝੂਠ ਰਸ, ਜਹ ਜਾਣੋ ਤਹ ਭੀਰ ਬਾਟੁਲੀ। ਕਹੁ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੈ ਤੇਰੀ ਗਾਂਠੁਲੀ।
ਸਾਰਗ ਮਹੱਲਾ ਪੰਜਵਾ। ਗੁਰ ਜੀਉ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਆ ਕੀ ਬਾਤ ਨਾ ਪੁੱਛੀਐ, ਤਾਂ ਦਰਗਹਿ ਭੀ ਮਾਨਿਓ।
ਕੋਟ ਜੋਧ ਉਆ ਕੀ ਬਾਤ ਨ ਪੁੱਛੀਐ, ਇੱਥੇ ਵਿਸਰਾਮ। ਤਾਂ ਦਰਗਹਿ ਭੀ ਮਾਨਿਓ।
ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲੱਭ ਦੇਹ ਬਖਾਨਿਓ।
ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲੱਭ ਦੇਹ ਬਖਾਨਿਓ, ਦੁਲਭ ਨਹੀਂ ਕਹਿਣਾ, ਦੁਲੱਭ ਦੇਹ ਬਖਾਨਿਓ।
ਤੁਮ ਤੇ ਸੇਵ ਤੁਮ ਤੇ ਜਪ ਤਾਪਾ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਰ ਕੱਟੀ ਜੇਵਰੀ,
ਹਾਂ, ਕਰ ਮਸਤਕ ਧਾਰ ਕੱਟੀ ਜੇਵਰੀ।
ਨਾਨਕ ਦਾਸ ਦਸਾਨਿਓ।
ਸਾਰਗ ਮਹੱਲਾ ਪੰਜਵਾ। ਹਰ ਹਰ ਦਿਓ ਸੇਵਕ ਕਉ ਨਾਮ, ਮਾਨਸ ਕਾ ਕੋ ਬਪੁਰੋ ਭਾਈ, ਜਾ ਕੋ ਰਾਖਾ ਰਾਮ। ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪ ਮਹਾਜਨ, ਇਹ ਵੱਖਰਾ ਹੀ ਪਾਠ ਕਰਨਾ ਹੈ, ਮਹਾਜਨ ਇਕੱਠਾ ਨਹੀਂ ਕਹਿ ਦੇਣਾ। ਆਪ ਮਹਾਜਨ ਆਪੇ ਪੰਚਾ, ਇੱਥੇ ਵਿਸਰਾਮ। ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰਜਾਮ। ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਧਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਨ।
ਸਾਰਗ ਮਹੱਲਾ ਪੰਜਵਾ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ।
ਇਹ ਵਿਸਰਾਮ ਸਖਾ ਪਦ ਤੇ ਲਾਉਣਾ ਹੈ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ।
ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ। ਰਹਾਉ।
ਇਹੋ ਤਨ ਸੀਤੋ ਤੁਮਰੈ ਧਾਨ।
ਤੁਮ ਹੀ ਦੀਏ ਅਨਕ ਪ੍ਰਕਾਰਾ, ਤੁਮ ਹੀ ਦੀਏ ਮਾਨ। ਸਦਾ ਸਦਾ ਤੁਮ ਹੀ ਪਤ ਰਾਖੋ, ਅੰਤਰ ਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ, ਤੇ ਆਏ ਪ੍ਰਵਾਨ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਨ ਸੰਤਨ ਜਾਣਿਆ, ਇੱਥੇ ਠਮਕ, ਤੂੰ ਠਾਕੁਰ, ਇੱਥੇ ਵਿਸਰਾਮ ਹੈ। ਤੇ ਆਏ ਪਰਵਾਨ।
ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।